ਪਟਿਆਲਾ ਦੀ ਲੱਕੜ ਮੰਡੀ ਦੇ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਚਾਲੀ ਤੋਂ ਪੰਜਾਹ ਬੰਦਿਆਂ ਨੇ ਇੱਕ ਘਰ ਦੇ ਉੱਤੇ ਬੋਲ ਦਿੱਤਾ ਹਮਲਾ।
ਚਾਲੀ ਪੰਜਾਹ ਬੰਦੇ ਸੀਗੇ ਜੀ, ਚਾਲੀ ਪੰਜਾਹ ਜਣੇ ਦੇ ਬਹੁਤ ਮਾਰ ਕੁੱਟ ਗਏ।
On air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਪਟਿਆਲਾ ਦੀ ਲੱਕੜ ਮੰਡੀ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਦੱਸ ਦੇ ਕਿ ਚਾਲੀ ਤੋਂ ਪੰਜਾਹ ਵਿਅਕਤੀਆਂ ਦੇ ਵੱਲੋਂ ਇੱਕ ਘਰ ਦੇ ਉੱਤੇ ਹਥਿਆਰਾਂ ਅਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਵੀ ਹੋਇਆ ਅਤੇ ਜੋ ਕਿ ਜੇਰੇ ਇਲਾਜ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਹੈ। ਉਧਰ ਗੱਲ ਕੀਤੀ ਜਾਵੇ ਤਾਂ ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ ਸੀ, ਤਾਂ ਉਹਨਾਂ ਨੇ ਦੱਸਿਆ ਕਿ ਸਾਡੀ ਕੋਈ ਪੁਰਾਣੀ ਰੰਜਿਸ਼ ਆ, ਕੋਈ ਪਹਿਲਾਂ ਗੱਲਬਾਤ ਹੋਈ ਸੀ, ਤਾਂ ਉਹਨਾਂ ਨੇ ਹੁਣ ਆਪਣੇ ਨਾਲ ਚਾਲੀ ਤੋਂ ਪੰਜਾਹ ਵਿਅਕਤੀ ਲੈ ਕੇ ਹਮਲਾ ਕਰ ਦਿੱਤਾ। ਹਾਲਾਂਕਿ ਇਹ ਵੀ ਮਾਮਲਾ ਸਾਹਮਣੇ ਆਇਆ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਜਿਹੜੀ ਇਤਲਾਹ ਦੇ ਦਿੱਤੀ ਗਈ ਸੀ ਕਿ ਇਸ ਤਰੀਕੇ ਦੇ ਨਾਲ ਸਾਡੇ ਘਰ ਤੇ ਹਮਲਾ ਹੋਇਆ, ਪਰ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੀ ਉਹ ਸੁਣਵਾਈ ਨਹੀਂ ਹੋ ਰਹੀ, ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਉਕਤ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਇਹ ਪੀੜਤ ਪਰਿਵਾਰ ਕਰ ਰਿਹਾ। ਤਾਂ ਪੀੜਤ ਪਰਿਵਾਰ ਦੀ ਹੀ ਜ਼ਬਾਨੀ ਤੁਹਾਨੂੰ ਪੂਰੀ ਘਟਨਾਕ੍ਰਮ ਸੁਣਾਉਣੇ ਆ ਕਿ ਕਿਵੇਂ ਚਾਲੀ ਤੋਂ ਪੰਜਾਹ ਵਿਅਕਤੀ ਆਉਂਦੇ ਨੇ ਤੇ ਕਿਉਂ ਉਹਨਾਂ ਦੇ ਵੱਲੋਂ ਜਿਹੜਾ ਪੂਰੇ ਘਰ ਦੇ ਉੱਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ।
ਕੀ ਕਾਰਨ ਕੰਮ ਤੋਂ ਆ ਰਹੇ ਸੀਗੇ ਜੀ, ਉਹਨਾਂ ਨਾਲ ਕੋਈ ਪੁਰਾਣੀ ਵਾਰਦਾਤ ਸੀਗੀ, ਉਹਨਾਂ ਨੂੰ ਆ ਕੇ ਰਸਤੇ 'ਚ ਫੜ ਲਿੱਤਾ ਤੇ ਕਿਲਾ ਚੌਕ ਪਟਿਆਲਾ ਕੋਤਵਾਲੀ ਅਸੀਂ ਗਏ, ਦੋ ਵਾਰੀ ਰਿਪੋਰਟ ਲਿਖਾਈ, ਪੁਲਿਸ ਵਾਲੇ ਸੌ ਨੰਬਰ 'ਤੇ ਵੀ ਕੀਤਾ ਵੀ ਉਹ ਪੁਲਿਸ ਮੁਲਾਜ਼ਮ ਪਹੁੰਚੇ ਨਹੀਂ ਹੈਗੇ।
ਪ੍ਰਸ਼ਾਸਨ ਤੁਹਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ?
ਕੋਈ ਸੁਣਾਈ ਨਹੀਂ ਕਰੀ ਜੀ ਸਾਡੀ।
ਤੁਹਾਡੇ ਘਰ ਤੇ ਕਿੰਨੇ ਬੰਦੇ ਨੇ ਹਮਲਾ ਕੀਤਾ ਜੀ?
ਚਾਲੀ ਪੰਜਾਹ ਬੰਦੇ ਸੀਗੇ ਜੀ, ਚਾਲੀ ਪੰਜਾਹ ਜਣੇ ਦੇ ਬਹੁਤ ਮਾਰ ਕੁੱਟ ਗਏ। ਸਾਡੇ ਛੋਟੇ ਛੋਟੇ ਬੱਚੇ ਸੀਗੇ ਘਰ ਮਾ ਜੀ।
ਕਿਸ ਚੀਜ਼ ਨਾਲ ਹਮਲਾ ਕੀਤਾ ਜੀ ਤੁਹਾਡੇ ਘਰੇ?
ਸਾਡੇ ਘਰੇ ਇੱਟਾਂ ਉੱਟਾਂ ਬਹੁਤ ਮਾਰੀਆਂ ਜੀ, ਛੁਰੇ ਕਿਰਪਾਨਾਂ ਸਭ ਲੈ ਕੇ ਆਏ ਸੀਗੇ ਜੀ।
ਕਹਿਣਾ ਕਿ ਅਸੀਂ ਗੁਆਂਢੀ ਹਾਂ।
ਠੀਕ ਹੈ ਜੀ, ਤੁਸੀਂ ਮੌਕੇ ਤੇ ਹੈਗੇ ਸੀ ਉਰੇ?
ਰਾਤ ਨੂੰ ਅਸੀਂ ਤਾਂ ਅੰਦਰ ਬੈਠੇ ਥੇ, ਪਰ ਜਬ ਇੱਟ ਰੋੜਾ ਚਲਾ ਰਹੇ ਨਾ, ਤੀਹ ਚਾਲੀ ਬੰਦੇ ਥੇ।
ਠੀਕ ਹੈ ਜੀ।
ਰਾਤ ਨੂੰ ਉਹਨਾਂ ਨੇ ਖੂਬ ਮਾਰਦਾਤ ਕੀਤੀ ਇਨਕੇ ਨਾਲ।
ਠੀਕ ਹੈ ਜੀ।
ਅਸੀਂ ਨਿਕਲੇ, ਜਬ ਜਾ ਕੇ ਥੋੜਾ ਹੱਲਾ ਪਾਇਆ, ਜਬ ਜਾ ਕੇ ਵੇ ਭੱਜੇ।